SHO ਸਾਹਿਬ ਨੇ ਭੇਜਿਆ।
ਕਿਹੜੇ SHO ਨੇ? ਕੌਣ ਮੇਰਾ ਕੋਈ ਝਗੜਾ ਨਹੀਂ ਹੋਇਆ ਕਿਸੇ ਨਾਲ।
ਇੱਥੇ ਝਗੜਾ ਵੀ ਹੋਇਆ ਹੁਣ? ਨਹੀਂ ਹੋਇਆ?
ਕੋਈ ਝਗੜਾ ਨਹੀਂ ਹੋਇਆ ਜੀ।
ਇੱਥੇ ਬੀਬੀ ਪਰੌਂਠੇ ਵਾਲੀ ਜਿਹੜੀ?
ਕੋਈ ਅੱਗੇ ਹੈ ਜੀ, ਅੱਗੇ ਹੈ।
ਇੱਥੇ ਅਜੇ ਤੱਕ ਨਹੀਂ, ਨਾਲੇ ਵੈਸੇ ਇਹਨਾਂ ਨੇ
ਦੱਸੋ ਭਾਜੀ, ਦੱਸੋ ਭਾਜੀ।
ਇੱਥੇ ਝਗੜਾ ਹੋਇਆ ਕੋਈ?
ਕੋਈ ਇੱਥੇ ਨਹੀਂ ਹੋਇਆ ਭਾਜੀ।
SHO ਨੇ ਭੇਜਿਆ ਸਾਨੂੰ।
ਕੋਈ ਇੱਥੇ ਕਿਹੜਾ SHO ਨੇ ਭੇਜਿਆ?
ਆਪਣਾ ਅਜੈਬ ਸਿੰਘ ਨੇ।
ਅਜੈਬ ਸਿੰਘ ਨੇ ਇੱਥੇ ਕਿਉਂ ਭੇਜਿਆ?
ਉਹ ਕਹਿੰਦੇ ਲੜਾਈ ਹੋਈ ਹੈ ਇੱਥੇ।
ਉਹ ਅੱਗੇ ਹੋਈ ਹੋਣੀ ਜੀ।
ਉੱਥੋਂ ਪਤਾ ਕਰ ਆਏ ਆ।
ਨਹੀਂ ਤੇ ਆਹ ਕਿਉਂ ਬਣਾਉਂਦਾ ਤੂੰ?
ਭਾਜੀ, ਤੁਸੀਂ ਇੱਥੇ ਕਿਉਂ ਆਏ ਹੋ?
ਯਾਰ, ਮੈਂ ਤੈਨੂੰ ਦੱਸਦਾ ਹੁਣ ਕਿੱਦਾਂ ਆਏ ਆ।
ਨਹੀਂ ਨਹੀਂ ਬੇਟਾ, ਚਲੋ ਗੱਲ।
ਨਹੀਂ ਨਹੀਂ, ਕੋਈ ਨਹੀਂ।
ਬਾਰ ਬਾਰ ਇੱਥੇ ਖਾਲੀ ਹੈ ਸਾਨੂੰ ਜਿਸ ਦਿਨ
ਅਸੀਂ ਕੰਮ ਕਰ ਰਹੇ ਹਾਂ।
ਕਿਉਂ ਕੰਮ ਕਰ ਰਹੇ ਆ? ਤੁਹਾਨੂੰ ਅਲਾਉਡ ਹੈ? ਪਰਮਿਸ਼ਨ ਲਈ?
ਹਾਂ, ਪਰਮਿਸ਼ਨ ਹੈ ਜੀ ਸਾਨੂੰ।
ਉਹ ਇਹਨੂੰ ਥੱਲੇ ਕਰ।
ਉਹ ਕਿਉਂ? ਬੋਲ ਪਿਆਰ ਨਾਲ। ਇਹਨੂੰ ਕਿਉਂ ਥੱਲੇ ਕਰ? ਬਦਮਾਸ਼ੀ ਹੈ ਤੁਹਾਡੀ। ਉਹ ਕਿਉਂ?
ਮੈਂ ਹੁਣੇ SHO ਨੂੰ
ਹਾਂ, ਕਹਿ ਦੋ, ਕਹਿ ਦੋ।
ਕੀਤੀ ਹੋਈ ਹੈ, ਇਧਰ ਗੱਲ ਕਰਨ ਦਾ ਮਤਲਬ ਨਹੀਂ, ਉਹਨਾਂ ਨੂੰ ਸੁਰਤ ਨਹੀਂ ਹੁੰਦੀ।
ਉਹ ਕੋਈ ਨਹੀਂ, ਕੋਈ ਨਹੀਂ।
ਆਪ ਉਹਨਾਂ ਨੂੰ ਹੋਸ਼ ਨਹੀਂ ਹੁੰਦੀ।
ਗੱਡੀ ਵਿਚਕਾਰ ਤੁਸੀਂ ਲਾ ਸਕਦੇ ਹੋ? ਆਹ ਗੱਡੀ ਵਿਚਕਾਰ ਆ ਦੇਖੋ ਜੀ, ਬਦਮਾਸ਼ਾਂ ਵਾਂਗੂ।
ਬੈਂਕ ਦੇ ਸਾਹਮਣੇ ਲਾਇਆ ਤੂੰ।
ਬੈਂਕ ਤੇਰਾ ਬੈਂਕ ਹੈ ਯਾਰ, ਦੱਸ।
ਤੁਹਾਨੂੰ ਅਲਾਉਡ ਨਹੀਂਗਾ।
ਕਿਹੜੇ SHO ਹੈ ਭਾਜੀ? ਗੱਲ ਸੁਣੋ ਬਾਬਾ ਜੀ, ਬਾਬਾ ਜੀ, ਇੱਥੇ ਕੋਈ ਲੜਾਈ ਨਹੀਂ ਹੋਈ, ਪਰਮਾਤਮਾ ਜਾਣਦਾ, ਗੁਰੂ ਸਾਹਿਬ ਜਾਣਦਾ, ਇੱਥੇ ਲੜਾਈ ਨਹੀਂ ਹੋਈ ਭਾਜੀ ਕੋਈ।
ਸਾਨੂੰ ਤਾਂ ਇਨਫੋਰਮੇਸ਼ਨ ਹੋਈ ਹੈ ਲੜਾਈ ਹੋਈ ਹੈ।
ਅਜੈਬ ਸਿੰਘ ਗਲਤ ਕਹਿ ਰਿਹਾ ਜੋ ਕਰ ਰਿਹਾ। ਪਿਛਲੇ 2.5 ਸਾਲ ਦਾ ਧੱਕਾ ਕਰ ਰਿਹਾ, ਅੱਜ ਦਾ ਨਹੀਂ ਕਰ ਰਿਹਾ। ਉਹ ਤੁਹਾਡੇ ਲਈ ਵਧੀਆ ਹੋਣਾ ਜੀ, ਮੇਰੇ ਲਈ ਕੋਈ ਵਧੀਆ ਨਹੀਂ। ਵੀਰ ਦਵਿੰਦਰ ਸਿੰਘ ਵਡਾਲਾ ਜੀ ਮੇਰਾ ਨਾਮ। ਤੁਹਾਨੂੰ ਹੋਰ ਕੋਈ ਸ਼ਹਿਰ ਨਜ਼ਰ ਹੀ ਨਹੀਂ ਆਉਂਦਾ ਭਾਜੀ ਖਾਣ ਪੀਣ ਦਾ? ਉਹ ਸਾਹਮਣੇ ਖੁੱਲ੍ਹਾ।
ਕੋਈ ਖਾਣ ਪੀਣ ਦਾ ਨਹੀਂ ਇੱਥੇ ਕੰਮ।
ਡਰਿੰਕ ਕਰਕੇ ਤੁਸੀਂ ਆ ਜਾਂਦੇ, ਦੱਸ।
ਮੈਂ ਮੁਲਾਜ਼ਾ ਤੇਰਾ ਵੀ ਕਰਾ ਲੈਣਾ।
ਆ ਕਰਾ ਦੇ, ਕਰਾ ਦੇ, ਮੇਰਾ ਵੀ ਕਰਾ ਦੇ।
ਅਸੀਂ ਖੜੇ, ਲੜਾਈ ਤਾਂ ਹੋਈ ਨਹੀਂ ਇੱਥੇ ਕੋਈ ਵੀ। ਕਮਾਲ ਦੀ ਗੱਲ ਹੈ ਯਾਰ।
ਐਵੇਂ ਭਾਜੀ ਯਾਰ।
ਨਹੀਂ ਹੋਈ। ਸ਼ਾਂਤੀ ਨਾਲ ਬਿਜ਼ਨਸ ਕਰ ਰਹੇ, ਪਰਿਵਾਰ ਬੈਠੇ, ਬੱਚੇ ਬੈਠੇ। ਨਹੀਂ, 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 ਜਿਹੜੀ ਗੱਲ ਨਹੀਂ ਹੋਈ, ਨਹੀਂ ਹੋਈ।
ਇੱਥੇ ਕੋਈ ਲੜਾਈ ਨਹੀਂ ਹੋਈ।
ਇਹ ਗਲਤ ਇਨਫੋਰਮੇਸ਼ਨ ਤੁਹਾਨੂੰ।
ਕਸਟਮਰ ਨਾ ਇੱਥੇ। ਜੇ ਤੁਹਾਨੂੰ ਕਿਸੇ ਨੇ ਕਿਹਾ
ਅਸੀਂ 1 ਘੰਟੇ ਤੋਂ ਸਾਹਿਬ ਜੀ ਇੱਥੇ ਬੈਠੇ, ਨਾ ਜੀ ਨਾ, ਕੋਈ ਲੜਾਈ ਨਹੀਂ ਇੱਥੇ।
ਲੜਾਈ ਕੋਈ ਨਹੀਂ ਹੋਈ।
ਅਜੈਬ ਸਿੰਘ ਨੇ ਭਾਜੀ ਭੇਜਿਆ।
ਨਾ ਜੀ ਨਾ, ਨਾ।
ਕਹਿੰਦੇ ਨੇ।
ਮਹਾਰਾਜ, ਤੁਸੀਂ ਇੱਥੇ ਵਿਟਨੈਸ ਖੜੇ ਹੋ, ਦਿਖਾਓ ਵੀ ਲੜਾਈ
ਵਿਟਨੈਸ ਕਿੱਥੇ ਹੈ?
ਸਾਨੂੰ ਤਾਂ ਉੱਥੋਂ ਪੁੱਛਿਆ।
ਲੜਾਈ ਦਾ ਵਿਟਨੈਸ।
ਉਹ ਗੱਲ ਤਾਂ ਸੁਣੋ, ਅਸੀਂ ਉਹਨਾਂ ਨੂੰ ਪੁੱਛਿਆ ਵੀ ਲੜਾਈ ਹੋਈ ਆ, ਉਹ ਕਹਿੰਦੇ ਨਹੀਂ, ਸਾਡੇ ਨਹੀਂ ਹੋਈ। ਅਸੀਂ ਇੱਧਰ ਆ ਗਏ ਆ।
ਅੱਗੇ ਹੋਈ ਹੋਣੀ ਜੀ, ਸਾਡੇ ਨਹੀਂ ਹੋਈ, ਗੁਰੂ ਸਾਹਿਬ ਦੀ ਕਿਰਪਾ।
ਉਹਨਾਂ ਨੂੰ ਪੁੱਛਿਆ ਲੜਾਈ ਹੋਈ? ਨਹੀਂ, ਅਸੀਂ ਇੱਥੇ ਆ ਗਏ।
ਸਾਡਾ ਬੰਦਾ ਕੋਈ ਲੈਣ ਦੇਣ ਨਹੀਂ ਹੈਗਾ। ਅਸੀਂ ਇੱਥੇ ਪਰੌਂਠੇ ਖਾਂਦੇ
ਭਾਜੀ, ਇੱਥੇ ਕੋਈ ਲੜਾਈ ਹੋਈ?
ਤੁਹਾਨੂੰ ਕੋਈ ਕਿਹਾ?
1 ਘੰਟਾ ਲੜਾਈ ਹੋਈ ਹੈ?
1 ਘੰਟਾ ਸਾਨੂੰ ਬੈਠੇ
ਕੋਈ
ਲੜਾਈ ਵਾਲੀ ਗੱਲ ਨਹੀਂ, ਨਾ ਕਿਸੇ ਨੇ ਕੰਪਲੇਂਟ ਕੀਤੀ, ਨਾ ਇੱਥੋਂ ਕੁਛ।
ਪਰਿਵਾਰ ਬੈਠੇ ਇੱਥੇ ਸਾਰੇ।
ਬਾਰ-ਬਾਰ ਹਾਰਟ ਅਟੈਕ ਪਰੌਂਠੇ ਵਾਲਿਆਂ ਨੂੰ ਹੀ ਟਾਰਗੇਟ ਕਰ ਰਿਹਾ ਹੈ। ਇਹ ਕਹਿੰਦੇ ਅਜੈਬ ਸਿੰਘ ਨੇ ਭੇਜਿਆ।
ਤੁਸੀਂ ਕੀ ਇਹਦਾ ਗੱਲ ਹੈ? ਨਹੀਂ, ਗਲਤ ਗੱਲ।
ਉਹ ਆਹ ਦੇਖੋ ਜੀ, ਮੇਨ
1 ਘੰਟਾ
ਲੜਾਈ ਹੋਈ ਹੈ?
ਕੋਈ ਲੜਾਈ ਵਾਲੀ ਗੱਲ ਨਹੀਂ, ਨਾ ਕਿਸੇ ਨੇ ਕੰਪਲੇਂਟ ਕੀਤੀ, ਨਾ ਇੱਥੋਂ ਕੁਛ।
ਪਰਿਵਾਰ ਬੈਠੇ ਇੱਥੇ ਸਾਰੇ।
ਬਾਰ-ਬਾਰ ਹਾਰਟ ਅਟੈਕ ਪਰੌਂਠੇ ਵਾਲਿਆਂ ਨੂੰ ਹੀ ਟਾਰਗੇਟ ਕਰ ਰਿਹਾ ਹੈ। ਇਹ ਕਹਿੰਦੇ ਅਜੈਬ ਸਿੰਘ ਨੇ ਭੇਜਿਆ।
ਤੁਸੀਂ ਕੀ ਇਹਦਾ ਗੱਲ ਹੈ? ਨਹੀਂ, ਗਲਤ ਗੱਲ।
ਉਹ ਆਹ ਦੇਖੋ ਜੀ, ਮੇਨ ਰੋਡ ਤੇ ਗੱਡੀ ਲੱਗੀ ਆ, ਹਾਰਟ ਅਟੈਕ ਪਰੌਂਠੇ ਵਾਲਿਆਂ ਨੂੰ ਹੀ ਹਾਰਟ ਅਟੈਕ ਪਰੌਂਠੇ ਵਾਲਿਆਂ ਨੂੰ ਟਾਰਗੇਟ ਕਰਦੇ।
ਇਹ ਬੰਦਾ ਸਹੀ ਹੈ।
ਉਹ ਅਸੀਂ ਇਹਨੂੰ ਕੀ ਕਿਹਾ ਜਾ ਨੰਬਰ ਦਾ?
ਭਾਜੀ, ਤੁਸੀਂ ਕਹਿੰਦੇ ਕੰਮ
ਮੇਰੀ ਗੱਲ ਸੁਣੋ, ਤੁਸੀਂ ਟ੍ਰੈਫਿਕ ਪੁਲਿਸ ਹੋ?
ਹਾਂ।
ਤੁਹਾਨੂੰ ਹੱਕ ਹੈ ਕਿ ਟ੍ਰੈਫਿਕ
ਆਪਾਂ ਵਿਚਕਾਰ ਗੱਡੀ ਰੋਕੀ ਭਾਜੀ, ਉਹਨਾਂ ਨੇ ਇਹ ਲਫ਼ਜ਼ ਆ ਕੇ ਨਹੀਂ ਕਿਹਾ, ਤੁਸੀਂ ਕਿਹਾ ਇਹ ਕੀ ਕਰ ਰਹੇ ਹੋ?
ਤੇ ਗੱਡੀ ਸੜਕ ਬਲੌਕ ਕਰਕੇ ਪੁੱਛੋਗੇ?
ਜੇ ਕੋਈ ਬੰਦਾ ਮਿਹਨਤ ਕਰ ਰਿਹਾ, ਧੱਕਾ ਨਾ ਕਰੋ।
ਤੁਸੀਂ ਸੜਕ ਬਲੌਕ ਕਰਕੇ ਪੁੱਛੋਗੇ? ਆਪਦੀ ਗੱਡੀ ਸਾਈਡ ਲਾ ਕੇ ਆਓ ਜਾਂ ਚਲਾਨ ਪਾਓਗੇ ਤੇ ਕੱਟੋਗੇ ਤੁਸੀਂ।
ਆ ਦੇਖੋ ਜੀ, ਵਿਚਕਾਰ ਗੱਡੀਆਂ ਲਾ ਕੇ ਇਹ ਬਦਮਾਸ਼ੀਆਂ ਕਰਨਗੇ ਹੁਣ। ਸਿਰਫ ਇਹਨਾਂ ਨੂੰ ਜਲੰਧਰ 'ਚ ਹਾਰਟ ਅਟੈਕ ਪਰੌਂਠਾ ਨਜ਼ਰ ਆਉਂਦਾ ਹੈ। ਕਹਿੰਦੇ ਅਜੈਬ ਸਿੰਘ ਜੀ ਨੇ ਭੇਜਿਆ ਇੱਥੇ ਸਪੈਸ਼ਲ। ਸਾਰੀਆਂ ਫੈਮਿਲੀਆਂ ਖੜੀਆਂ ਗੁਰੂ ਸਾਹਿਬ ਦੀ ਕਿਰਪਾ ਨਾਲ। ਆ ਦੇਖੋ ਜੀ, ਸਾਰੀ ਫੈਮਿਲੀਆਂ ਖੜੀਆਂ।
Love you.
Thank you ਜੀ।
ਖਿਆਲ ਰੱਖੋ, ਧਿਆਨ ਨਾਲ ਕੰਮ ਕਰੋ।
ਆ ਵਿਚਕਾਰ ਗੱਡੀ ਲਾਈ ਹਜੇ ਤੱਕ।
ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ GKM media TV.